ਕੇ ਆਏ ਆ ਭਾਜੀ ਅਸੀਂ ਮਿੰਨੀ ਵਾਸ਼ਿੰਗ ਮਸ਼ੀਨ, ਸਭ ਤੋਂ ਹੈਵੀ ਕੁਆਲਿਟੀ ਦੀ।
ਓਕੇ ਓਕੇ ਵੀਰੇ।
ਇਹਦੇ ਵਿੱਚ ਕੱਪੜੇ ਵੀ ਛੋਟੇ-ਮੋਟੇ ਧੋਤੇ ਜਾਣਗੇ ਤੇ ਨਾਲ ਨਾਲ ਕੱਪੜੇ ਸੁਕਾਏ ਵੀ ਜਾਣਗੇ। ਹੁਣ ਮਸ਼ੀਨ ਲੈ ਕੇ ਆਏ ਆ ਜੀ, ਇਹ ਨਾਲ ਦੀ ਨਾਲ ਆਇਲ ਫ੍ਰੀ ਪੋਪਕੌਰਨ ਨਾਲ ਦੀ ਨਾਲ ਕੱਢਣੇ ਸ਼ੁਰੂ ਕਰ ਦੇਗੀ। ਕੋਈ ਵੀ ਸੁੱਕੇ ਪਾਪੜ ਜਿਹੜੇ ਅਸੀਂ ਤਲ ਕੇ ਖਾਂਦੇ ਆ, ਉਹ ਇਹਦੇ ਵਿੱਚ ਸੱਟੋ, ਨਾਲ ਦੀ ਨਾਲ ਫੁੱਲੇ ਕੱਢ ਕੇ ਬਾਹਰ, ਨਾਲ ਦੀ ਨਾਲ ਪਾਪੜ ਬਾਹਰ। ਕੋਈ ਤੇਲ ਪਾਉਣ ਦੀ ਲੋੜ ਨਹੀਂ, ਸਿਰਫ ਵਿੱਚ ਪਾਪੜ ਹੀ ਪਾਣੇ ਨੇ ਜੀ। ਟੈਪ ਗੀਜ਼ਰ, ਇਹ ਇਨਸਟੈਂਟ ਪਾਣੀ ਜਿਹੜਾ ਨਾ ਗਰਮ ਦਿੰਦੀ ਹੈ ਜੀ। ਇਹ ਪਲੱਗ ਲਗਾਉਣਾ ਤੁਸੀਂ, ਪਲੱਗ ਲਗਾ ਕੇ ਇਹਦੇ ਨਾਲ ਨਾਲ ਇੱਧਰ ਹੋਟ ਹੋਟ ਵਾਟਰ ਆਏਗਾ ਜੀ, ਇੱਧਰ ਕੋਲਡ ਵਾਟਰ ਆਏਗਾ।
ਇਹ ਕਿਵੇਂ ਟੂਟੀ ਤੇ ਫਿੱਟ ਹੋ ਜਾਂਦੀ ਹੈ?
ਹਾਂਜੀ, ਇਹ ਭਾਜੀ ਟੂਟੀ ਦੇ ਉੱਤੇ ਫਿੱਟ ਹੋ ਜਾਣੀ ਹੈ। ਆ ਨਵੀਂ ਗੇਮ ਆਈ ਹੈ ਵਿਦ ਟੀਵੀ ਦੇ ਨਾਲ।
ਹਾਂਜੀ ਵੀਰੇ।
ਇਹ ਬੱਚੇ ਤੰਗ ਹੀ ਨਹੀਂ ਕਰਨਗੇ, ਟੀਵੀ ਦੇ ਵਿੱਚ ਵੀ ਲਾਉਣ ਦੀ ਲੋੜ ਨਹੀਂ, ਟੀਵੀ ਨਾਲ ਵੀ ਅਟੈਚ ਹੋ ਜਾਏਗੀ।
ਓਕੇ ਵੀਰੇ।
ਵਾਇਰਲੈਸ ਇਹਦੇ ਨਾਲ ਰਿਮੋਟ ਦਿੱਤੇ ਹੋਏ ਨੇ ਜੀ, ਇੱਥੋਂ ਦੀ ਆਵਾਜ਼ ਘਟਾ ਵਧਾ ਸਕਦੇ ਆ। ਇੱਕ ਹਜ਼ਾਰ ਪਲੱਸ ਇਹਦੇ ਵਿੱਚ ਗੇਮਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ Field Ganj. ਅੱਜ ਤੁਹਾਨੂੰ ਇਲੈਕਟ੍ਰੋਨਿਕ ਦਾ ਸਮਾਨ ਦਿਖਾਉਂਦੇ ਆ ਬਾਈ ਦੀ। ਪਹਿਲਾਂ ਵੀ ਵੀਡੀਓ ਪਾਈਆਂ ਨੇ ਤੁਸੀਂ, ਤੇ ਤੁਹਾਨੂੰ ਵੱਖਰੀਆਂ ਆਈਟਮਾਂ ਦਿਖਾਉਂਦੇ ਆ ਅੱਜ, ਤੇ ਵੀਡੀਓ ਨਾਲ ਬਣੇ ਰਹੋ, ਰੇਟ ਵੀ ਘੱਟ ਹੋਣਗੇ। ਆ ਜਾਓ ਜੀ। ਹਾਂਜੀ, ਕਿੱਦਾਂ ਵੀਰੇ, ਠੀਕ ਠਾਕ ਹੋ?
ਹਾਂਜੀ ਵਧੀਆ ਭਾਜੀ। ਫੇਸਬੁੱਕ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਜੀ, ਅਸੀਂ ਬਾਬੇ ਨਾਨਕ ਦੀ ਹੱਟੀ ਦੇ ਨਵੇਂ-ਨਵੇਂ ਸਮਾਰਟ ਗੈਜਟਸ ਲੈ ਕੇ ਆਉਂਦੇ ਰਹਿੰਦੇ ਆ। ਅਸੀਂ ਆਹ ਵੇਖੋ, ਸਰਦੀਆਂ ਦਾ ਤੋਹਫਾ ਲੈ ਕੇ ਆਏ ਆ। ਇੱਕ ਆਪਣੇ ਕੋਲੇ ਨਵੀਂ ਟੈਬ ਆਈ ਹੈ ਜੀ, ਟੈਬ ਗੀਜ਼ਰ। ਇਹ ਇਨਸਟੈਂਟ ਪਾਣੀ ਜਿਹੜਾ ਨਾ ਗਰਮ ਦਿੰਦੀ ਹੈ ਜੀ। ਇਹ ਪਲੱਗ ਲਗਾਉਣਾ ਤੁਸੀਂ, ਪਲੱਗ ਲਗਾ ਕੇ ਇਹਦੇ ਨਾਲ ਨਾਲ ਇੱਧਰ ਹੋਟ ਹੋਟ ਵਾਟਰ ਆਏਗਾ ਜੀ, ਇੱਧਰ ਕੋਲਡ ਵਾਟਰ ਆਏਗਾ।
ਇਹ ਕਿਵੇਂ ਟੂਟੀ ਤੇ ਫਿੱਟ ਹੋ ਜਾਂਦੀ ਹੈ?
ਹਾਂਜੀ, ਇਹ ਭਾਜੀ ਟੂਟੀ ਦੇ ਉੱਤੇ ਫਿੱਟ ਹੋ ਜਾਣੀ ਹੈ teji ਭਾਜੀ, ਔਰ ਨਾਲ ਦੀ ਨਾਲ ਇਹਦੇ 'ਚ ਗਰਮ ਪਾਣੀ ਆਉਣਾ ਸ਼ੁਰੂ ਹੋ ਜਾਏਗਾ। ਬਹੁਤ ਵਧੀਆ ਕੁਆਲਿਟੀ ਵਾਲੀ ਚੀਜ਼ ਹੈ। ਸਿਰਫ ਔਰ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਅਸੀਂ ਦੇਣ ਜਾ ਰਹੇ ਹਾਂ, ਸਿਰਫ ਸਾਢੇ ਅੱਠ ਸੌ ਰੁਪਏ ਦਾ।
ਓ
ਆਨਲਾਈਨ ਪ੍ਰਾਈਸ ਚੈੱਕ ਕਰੋ, ਉੱਨੀ ਸੌ, ਦੋ ਹਜ਼ਾਰ ਇਸ ਰੇਟ ਦੇ ਵਿੱਚ ਆਨਲਾਈਨ ਵਿਕ ਰਹੀ ਹੈ। ਦੁਕਾਨਾਂ ਵਾਲਿਆਂ ਕੋਲ ਵੀ ਚੌਦਾਂ ਸੌ ਪੰਦਰਾਂ ਸੌ ਰੁਪਿਆ ਰੇਟ ਹੈ ਇਹੀ ਟੈਬ ਗੀਜ਼ਰ ਦਾ।
ਓਕੇ ਵੀਰੇ।
ਇਹ ਪਲੰਬਰ ਕੋਲ ਫਿੱਟ ਕਰਾਣੀ ਪੈਂਦੀ, ਸਾਡੇ ਕੋਲ ਦੂਸਰੀ ਵੀ ਮਿਲ ਜਾਏਗੀ ਜਿਹੜੀ ਤੁਸੀਂ ਆਪ ਫਿੱਟ ਕਰ ਸਕਦੇ ਹੋ। ਉਹ ਵਾਲੀ ਇੱਕ ਹਜ਼ਾਰ ਪੰਜਾਹ, ਚੌਦਾਂ ਸੌ ਪੰਜਾਹ ਇੱਦਾਂ ਦੋ ਦੀ ਰੇਂਜ ਵਿੱਚ। ਇਹ ਵਾਲੀ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ।
ਓਕੇ ਵੀਰੇ।
ਅੱਜ ਕੱਲ੍ਹ ਜਿਵੇਂ ਬੱਚੇ ਸਾਨੂੰ ਅਸੀਂ ਗੇਮਾਂ ਪਿੱਛੇ ਵੇਚੀਆਂ ਸੀਗੀਆਂ, ਸੇਲ ਕੀਤੀਆਂ ਸੀਗੀਆਂ, ਉਹ ਟੀਵੀ 'ਚ ਲੱਗਦੀਆਂ ਸੀ। ਆਹ ਨਵੀਂ ਗੇਮ ਆਈ ਹੈ ਵਿਦ ਟੀਵੀ ਦੇ ਨਾਲ। ਇਹ ਬੱਚੇ ਤੰਗ ਹੀ ਨਹੀਂ ਕਰਨਗੇ, ਟੀਵੀ ਦੇ ਵਿੱਚ ਵੀ ਲਾਉਣ ਦੀ ਲੋੜ ਨਹੀਂ, ਟੀਵੀ ਨਾਲ ਵੀ ਅਟੈਚ ਹੋ ਜਾਏਗੀ।
ਹਾਂਜੀ ਵੀਰੇ। ਓਕੇ ਵੀਰੇ।
ਵਾਇਰਲੈਸ ਇਹਦੇ ਨਾਲ ਰਿਮੋਟ ਦਿੱਤੇ ਹੋਏ ਨੇ ਜੀ, ਇੱਥੋਂ ਦੀ ਆਵਾਜ਼ ਘਟਾ ਵਧਾ ਸਕਦੇ ਆ। ਇੱਕ ਹਜ਼ਾਰ ਪਲੱਸ ਇਹਦੇ ਵਿੱਚ ਗੇਮਾਂ ਨੇ, ਸਾਰੀਆਂ ਗੇਮਾਂ ਨੇ ਇਨਕਲੂਡਡ, ਫਾਈਟ ਵਾਲੀਆਂ ਗੇਮਾਂ ਵੀ ਨੇ। ਦੋ ਰਿਮੋਟ ਮਿਲਣਗੇ ਵਾਇਰਲੈਸ ਵਾਲੇ। ਇਹ ਅਸੀਂ ਗੇਮ ਤੁਹਾਨੂੰ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਉੱਨੀ ਸੌ ਰੁਪਏ ਦੀ।
ਓ
ਵਾਇਰਲੈਸ ਇਹਦੇ ਨਾਲ ਰਿਮੋਟ ਮਿਲਣਗੇ ਜੀ। ਇਹ ਨਿੱਕਾ ਜਿਹਾ ਟੀਵੀ ਹੈ ਭਾਜੀ, ਬਹੁਤ ਵਧੀਆ।
ਓਕੇ ਵੀਰੇ। ਗੇਮਾਂ ਕਿੰਨੀਆਂ ਆਉਂਦੀਆਂ ਇਹ 'ਚ?
ਇਹਦੇ 'ਚ ਇੱਕ ਹਜ਼ਾਰ ਪਲੱਸ ਗੇਮਾਂ ਨੇ ਜੀ।
ਬਹੁਤ ਨੇ ਯਾਰ ਫਿਰ ਤਾਂ।
ਇੱਕ ਆਹ ਲੈ ਕੇ ਆਏ ਆ ਭਾਜੀ ਅਸੀਂ ਮਿੰਨੀ ਵਾਸ਼ਿੰਗ ਮਸ਼ੀਨ, ਸਭ ਤੋਂ ਹੈਵੀ ਕੁਆਲਿਟੀ ਦੀ।
ਓਕੇ ਵੀਰੇ।
ਇਹਦੇ ਵਿੱਚ ਕੱਪੜੇ ਵੀ ਛੋਟੇ-ਮੋਟੇ ਧੋਤੇ ਜਾਣਗੇ ਤੇ ਨਾਲ ਨਾਲ ਕੱਪੜੇ ਸੁਕਾਏ ਵੀ ਜਾਣਗੇ ਜੀ।
ਓਕੇ।
ਇਹ ਸਾਰੇ ਟੂਲ ਤੁਹਾਨੂੰ ਇਹ ਬਾਕਸ ਪੈਕਿੰਗ ਦੇ ਵਿੱਚ ਮਿਲੇਗੀ। ਇਹ ਸਿਰਫ ਅਸੀਂ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ, ਮਿੰਨੀ ਵਾਸ਼ਿੰਗ ਮਸ਼ੀਨ।
ਓਕੇ ਬਾਈ।
ਇੱਕ ਆਪਣੇ ਕੋਲ ਡਾਟਾ ਕੇਬਲ ਆਈ ਹੈ ਜੀ ਫੋਰ ਇਨ ਵਨ, ਸਭ ਤੋਂ ਫਾਸਟ ਚਾਰਜਿੰਗ ਵਾਲੀ।
ਓਕੇ।
ਇੱਥੋਂ U S B to iPhone ਹੋ ਗਈ, U S B to C ਹੋ ਗਈ, C to iPhone ਹੋ ਗਈ, C to C ਹੋ ਗਈ, U S B to C ਹੋ ਗਈ। ਫੋਰ ਇਨ ਵਨ ਸਭ ਤੋਂ ਫਾਸਟ ਚਾਰਜਿੰਗ ਹੈ, ਦੋ ਸਾਲ ਦੀ ਗਾਰੰਟੀ ਇਹਦੀ, ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ ਇਹ ਵਾਲੀ ਡਾਟਾ ਕੇਬਲ।
ਓਕੇ ਵੀਰੇ।
ਇੱਕ ਆ ਵਾਇਰਲੈਸ ਐਪਲ ਫੋਨ ਦੇ ਚਾਰਜਰ ਲੈ ਆਏ ਆ ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਦਾ।
Okay.
ਜਿਹੜੇ ਐਪਲ ਦੇ ਅੱਜ ਕੱਲ ਜਿਵੇਂ ਤੁਸੀਂ ਗੱਡੀ ਦੇ ਵਿੱਚ ਲਗਾ ਲਓ, ਲਗਾ ਕੇ ਆਪਣਾ ਜਿੱਦਾਂ ਮਰਜ਼ੀ ਫੋਨ ਚਾਰਜਰ ਕਰੋ।
ਓਕੇ, ਕਿੰਨੇ ਦਾ? ਸਾਢੇ ਚਾਰ ਸੌ?
ਸਾਢੇ ਚਾਰ ਸੌ ਰੁਪਏ ਦਾ ਜੀ।
ਓਕੇ ਵੀਰੇ।
ਇੱਕ ਹੈ ਅਸੀਂ ਭਾਜੀ ਵਾਚ ਲੈ ਕੇ ਆਏ ਆ, ਇੰਪੋਰਟਡ ਵਾਚ ਹੈ ਜੀ ਵਾਲੀ, ਸਭ ਤੋਂ ਹੈਵੀ ਕੁਆਲਿਟੀ ਦੇ ਵਿੱਚ। ਇਹਦੀ ਮੈਂ ਤੁਹਾਨੂੰ ਕੈਮਰਾ ਕੁਆਲਿਟੀ ਦਿਖਾਣਾ। ਇਹ ਅਸੀਂ ਪਿੱਛੇ ਵੀ ਵੀਡੀਓ ਵਿੱਚ ਵਿਖਾਈ ਸੀ, ਕਾਫੀ ਆਰਡਰ ਅਸੀਂ ਆਨਲਾਈਨ ਕੱਢੇ ਨੇ। ਆਹ ਦੇਖੋ, ਇਹਦੀ ਕੈਮਰਾ ਕੁਆਲਿਟੀ ਐਡੀ ਜ਼ਬਰਦਸਤ ਹੈ, ਸਾਈਡ ਤੇ ਕੈਮਰਾ ਲੱਗਿਆ ਹੋਇਆ ਜੀ।
ਓਕੇ।
ਆਹ ਦੇਖੋ, ਆਹ ਤੁਹਾਡੀ ਫੋਟੋ ਆ ਗਈ ਵਿੱਚ, ਪੂਰੀ ਫੁੱਲ ਕੁਆਲਿਟੀ ਹੈ ਜੀ, ਐਪਲ ਦੇ ਫੋਨ ਵਾਂਗੂ ਇਹਦੀ ਕੈਮਰਾ ਕੁਆਲਿਟੀ ਹੈ। YouTube, Facebook ਸਾਰਾ ਕੁਝ ਚੱਲੇਗਾ ਔਰ ਇਹਦੇ ਵਿੱਚ ਸਿਮ ਪੈਂਦੀ ਹੈ ਜੀ ਫੋਰ ਜੀ।
ਸਿਮ ਪੈਂਦੀ ਹੈ ਚ?
ਹਾਂਜੀ, ਸਿਮ ਵਾਲੀ ਵਾਚ ਹੈ ਜੀ।
ਓਕੇ ਵੀਰੇ।
ਇੱਕ ਆ ਅਸੀਂ ਲੈ ਕੇ ਆਏ ਆ ਜੀ, ਕਿਸ਼ਤੀ ਦੇ ਝੂਟੇ ਦੇਣੇ ਨੇ ਅਸੀਂ ਸਾਰਿਆਂ ਨੂੰ। ਆਹ ਦੇਖੋ, ਬੜਾ ਵਧੀਆ ਬਲੂਟੁੱਥ Bluetooth speaker ਲੈ ਕੇ ਆਏ ਆ Xiaomi company ਦਾ, ਸਭ ਤੋਂ ਹੈਵੀ ਕੁਆਲਿਟੀ ਦੇ ਵਿੱਚ।
Xiaomi Music Speaker.
ਓਕੇ।
ਸਿਰਫ ਔਰ ਸਿਰਫ ਸਾਢੇ ਅੱਠ ਸੌ ਰੁਪਏ ਦਾ, ਗਾਰੰਟੀ ਦੇ ਨਾਲ ਹੈ ਜੀ। ਤਿੰਨ ਘੰਟੇ ਇਹਦਾ ਬੈਟਰੀ ਬੈਕਅਪ, ਇਸ ਚੀਜ਼ ਦੀ ਗਾਰੰਟੀ ਹੈ। ਸਭ ਤੋਂ ਹੈਵੀ ਕੁਆਲਿਟੀ ਦਾ ਵਿੱਚ woofer ਲੱਗਿਆ ਹੋਇਆ।
ਲਗਾਤਾਰ ਤਿੰਨ ਘੰਟੇ ਚੱਲੀ ਜਾਊ?
ਹਾਂਜੀ, ਤਿੰਨ ਘੰਟੇ ਲਗਾਤਾਰ ਇਹਦਾ ਪਲੇ ਟਾਈਮ ਹੈ ਜੀ।
ਓਕੇ ਵੀਰੇ।
ਉਸ ਤੋਂ ਬਾਅਦ ਇੱਕ ਅਸੀਂ ਆ ਪੌਪਕੌਰਨ ਮਸ਼ੀਨ ਲੈ ਕੇ ਆਏ ਆ ਜੀ। ਇਹ ਨਾਲ ਦੀ ਨਾਲ ਆਇਲ ਫ੍ਰੀ ਪੌਪਕੌਰਨ ਨਾਲ ਦੀ ਨਾਲ ਕੱਢਣੇ ਸ਼ੁਰੂ ਕਰ ਦੇਗੀ। ਕੋਈ ਵੀ ਸੁੱਕੇ ਪਾਪੜ ਜਿਹੜੇ ਅਸੀਂ ਤਲ ਕੇ ਖਾਂਦੇ ਆ, ਉਹ ਇਹਦੇ ਵਿੱਚ ਸੱਟੋ, ਨਾਲ ਦੀ ਨਾਲ ਫੁੱਲੇ ਕੱਢ ਕੇ ਬਾਹਰ, ਨਾਲ ਦੀ ਨਾਲ ਪਾਪੜ ਬਾਹਰ। ਕੋਈ ਤੇਲ ਪਾਉਣ ਦੀ ਲੋੜ ਨਹੀਂ, ਸਿਰਫ ਵਿੱਚ ਪਾਪੜ ਹੀ ਪਾਣੇ ਨੇ ਜੀ।
ਓਕੇ ਵੀਰੇ।
ਇਦਾਂ ਦੀ ਤੁਸੀਂ ਹੋਰ ਗੈਜਟਸ ਵੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਕਰ ਲਓ। ਬਾਬੇ ਨਾਨਕ ਦੀ ਹੱਟੀ, ਫੀਲਡਗੰਜ, ਕੂਚਾ ਨੰਬਰ ਸੋਲਾਂ, ਦਰਸ਼ਨ ਹਲਵਾਈ ਚੌਂਕ ਠੇਕੇ ਦੇ ਸਾਹਮਣੇ ਆਪਣੀ ਦੁਕਾਨ ਹੈ ਜੀ। ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਸੌ ਚੁਰੰਜਾ ਗਿਆਰਾਂ ਛੇ ਸੌ ਅਠਾਸੀ। ਔਰ ਔਰ ਜਿੰਨੇ ਸਾਡੇ ਗਰੁੱਪ ਵਿੱਚ ਜੁਆਇਨ ਹੋਣਾ, WhatsApp ਉੱਤੇ ਹਾਈ ਲਿਖ ਕੇ ਭੇਜ ਦਿਓ, ਉਹਨਾਂ ਨੂੰ ਅਸੀਂ ਗਰੁੱਪ ਵਿੱਚ ਜੁਆਇਨ ਵੀ ਕਰ ਦਾਂਗੇ। ਔਰ ਜਿਨ੍ਹਾਂ ਨੇ ਇਹ ਚੀਜ਼ਾਂ ਐਟਮਾਂ ਘਰੇ ਮੰਗਵਾਉਣੀਆਂ ਨੇ, ਸੌ ਰੁਪਈਆ ਡਿਲੀਵਰੀ ਚਾਰਜੇਸ ਲੱਗਦਾ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਜਿੱਥੋਂ ਮਰਜ਼ੀ ਬੈਠੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ।
ਓਕੇ ਵੀਰੇ।
ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।